ਸਤਲੁਜ ਪਾਣੀ ਦੀ ਮਾਰ ਹੇਠ ਆਏ ਲੋਕਾਂ ਨੂੰ ਰਾਹਤ ਕੈਂਪਾਂ ਦੇ ਵਿੱਚ ਵੀ ਰਾਹਤ ਮਿਲਦੀ ਨਜ਼ਰ ਨਹੀਂ ਆ ਰਹੀ ਹੈ। ਅਸੀਂ ਇਸ ਸਮੇਂ ਪਹੁੰਚੇ ਹਾਂ ਮੰਡੀ ਲਾਧੂਕਾ ਦੇ ਰਾਹਤ ਕੈਂਪ ਦੇ ਵਿੱਚ। ਮੰਡੀ ਦੇ ਵਿੱਚ ਜਿਹੜਾ ਹੈਗਾ ਦਾਣਾ ਮੰਡੀ ਹੈਗੀ, ਉੱਥੇ ਜਿਹੜਾ ਹੈ ਰਾਹਤ ਕੈਂਪ ਬਣਾਇਆ ਗਿਆ ਹੈ, ਜਿੱਥੇ ਜਿਹੜੇ ਲੋਕ ਜਿਹੜੇ ਸਤਲੁਜ ਪਾਣੀ ਦੀ ਜਿਹੜੀ ਮਾਰ ਹੇਠ ਜਿਹੜੇ ਲੋਕ ਆਏ ਹੈ, ਪਿੰਡਾਂ ਚੋਂ ਹਿਜਰਤ ਕਰਨ ਤੋਂ ਬਾਅਦ ਉਹਨਾਂ ਨੂੰ ਇੱਥੇ ਜਿਹੜਾ ਠਹਿਰਾਇਆ ਗਿਆ। ਸਭ ਤੋਂ ਪਹਿਲਾਂ ਤੁਹਾਨੂੰ ਉਹ ਤਸਵੀਰਾਂ ਦਿਖਾ ਦਿੰਨੇ ਆ ਕਿ ਥਾਵਾਂ ਕਿਸ ਤਰ੍ਹਾਂ ਦੀਆਂ ਹੈਗੀਆਂ। ਅ, ਬਿਲਕੁਲ ਇਹ ਜਿਹੜੇ ਕੁਝ ਜਿਹੜੇ ਹੈਗੇ ਦੁਕਾਨਾਂ ਹੈਗੀਆਂ, ਜਿਸ ਤਰ੍ਹਾਂ ਦੇ ਨਾਲ ਦਾਣਾ ਮੰਡੀ ਦੇ ਵਿੱਚ ਜਿਹੜੀਆਂ ਬਣੀਆਂ ਹੁੰਦੀਆਂ ਹੈਗੀਆਂ, ਚਾਹੇ ਆੜ੍ਹਤੀਆਂ ਦੀਆਂ ਦੁਕਾਨਾਂ ਹੈਗੀਆਂ, ਉਹ ਜਿਹੜੀਆਂ ਦੁਕਾਨਾਂ ਬਣੀਆਂ ਤੇ ਉਹਨਾਂ ਦੇ ਬਰਾਂਡੇ ਦੇ ਵਿੱਚ ਜਿਹੜਾ ਹੈਗਾ ਇਹਨਾਂ ਲੋਕਾਂ ਨੇ ਆਪਣੇ ਜਿਹੜੇ ਹੈਗੇ ਬਿਸਤਰੇ ਲਗਾਏ ਆ ਤਾਂ ਜੋ ਇੱਥੇ ਜਿਹੜੀਆਂ ਰਾਤਾਂ ਜਿਹੜੀਆਂ ਦਿਨ ਰਾਤ ਜਿਹੜਾ ਇੱਥੇ ਬਿਤਾ ਸਕਣ। ਤੇ ਹਾਲਾਤ ਤੁਹਾਨੂੰ ਦਿਖਾ ਦਿੰਨੇ ਆ, ਇਹਨਾਂ ਦੇ ਜਿਹੜੇ ਪਸ਼ੂ ਹੈਗੇ ਉਹਨਾਂ ਨੂੰ ਵੀ ਜਿਹੜਾ ਇੱਥੇ ਜਿਹੜਾ ਬੰਨਿਆ ਗਿਆ ਹੈਗਾ। ਖੁੱਲੇ ਆਸਮਾਨ ਦੇ ਹੇਠ ਜਿਹੜਾ ਹੈਗਾ ਇਹ ਰਾਹਤ ਕੈਂਪ ਬਣੇ ਹੋਏ ਆ ਤੇ ਲੋਕ ਜਿਹੜੇ ਹੈਗੇ ਅ, ਤਰਸ ਰਹੇ ਹੈ ਕਿ ਸਰਕਾਰ ਜਿਹੜੀ ਆ ਉਹਨਾਂ ਤੱਕ ਪਹੁੰਚੇ, ਉਹਨਾਂ ਤੱਕ ਰਾਹਤ ਦੇਵੇ। ਹਾਲਾਂਕਿ ਦਾਅਵੇ ਜਿਹੜੇ ਹੈ ਕੀਤੇ ਜਾ ਰਹੇ ਹੈ ਕਿ ਉਹਨਾਂ ਤੱਕ ਜੋ ਰਾਹਤ ਕੈਂਪਾਂ ਦੇ ਵਿੱਚ ਲੋਕ ਆ ਰਹੇ ਹੈ ਉਹਨਾਂ ਤੱਕ ਜਿਹੜਾ ਹਰ ਤਰ੍ਹਾਂ ਦੀ ਜਿਹੜੀ ਹੈ ਸਹੂਲਤ ਜਿਹੜੀ ਹੈ ਮੁਹੱਈਆ ਕਰਵਾਈ ਜਾ ਰਹੀ ਹੈ। ਰੋਟੀ ਉਹਨਾਂ ਨੂੰ ਦਿੱਤੀ ਜਾ ਰਹੀ ਹੈ, ਚਾਹ ਪਾਣੀ ਉਹਨਾਂ ਨੂੰ ਦਿੱਤਾ ਜਾ ਰਿਹਾ ਹੈ, ਨਾਲ ਹੀ ਜਿਹੜੇ ਹੈਗੇ ਡੰਗਰ ਪਸ਼ੂ ਜਿਹੜੇ ਹੈਗੇ ਉਹਨਾਂ ਦਾ ਦਾਣਾ ਜਿਹੜਾ ਉੱਥੋਂ ਤੱਕ ਪਹੁੰਚ ਰਿਹਾ। ਲੇਕਿਨ ਲੋਕ ਇੱਥੇ ਮੌਜੂਦ ਹੈ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ, ਕਿਉਂਕਿ ਅ, ਇਹ ਵੀ ਦੇਖਿਆ ਜਾ ਰਿਹਾ ਕਿ ਕਈ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਹੈਗੀਆਂ, ਉਹ ਲੋਕ ਜਿਹੜੇ ਹੈਗੇ ਉਹ ਇਹਨਾਂ ਤੱਕ ਪਹੁੰਚ ਕਰ ਰਹੇ ਹੈਗੇ, ਰੋਟੀ ਦਾ ਜਿਹੜਾ ਇੰਤਜ਼ਾਮ ਕਰ ਰਹੇ ਹੈਗੇ, ਸਬਜ਼ੀ ਪਾਣੀ ਦਾ ਜਿਹੜਾ ਇੰਤਜ਼ਾਮ ਕਰ ਰਹੇ ਆ, ਉਹ ਸਮਾਜ ਸੇਵੀ ਸੰਸਥਾਵਾਂ ਕਰ ਰਹੀਆਂ ਹੈਗੀਆਂ। ਤੇ ਇੱਥੇ ਜਿਹੜੇ ਕੁਝ ਲੋਕ ਵੀ ਮੌਜੂਦ ਹੈ ਤੇ ਇੱਥੇ ਸਮਾਜ ਸੇਵੀ ਸੰਸਥਾਵਾਂ ਦੇ ਜਿਹੜੇ ਅਹੁਦੇਦਾਰ ਹੈ, ਸਮਾਜ ਸੇਵੀ ਸੰਸਥਾਵਾਂ ਦੇ ਜਿਹੜੇ ਲੋਕ ਹੈਗੇ ਉਹ ਇੱਥੇ ਪਹੁੰਚ ਰਹੇ ਹੈਗੇ ਤੇ ਉਹਨਾਂ ਨੂੰ ਜਿਹੜੀ ਹੈ ਰਾਹਤ ਸਮੱਗਰੀ ਦਿੱਤੀ ਜਾ ਰਹੀ ਹੈ। ਖਾਣੇ ਦਾ ਜਿਹੜਾ ਹੈਗਾ ਪ੍ਰਬੰਧ ਉਹਨਾਂ ਵਾਸਤੇ ਕੀਤਾ ਗਿਆ ਹੈਗਾ, ਨਾਲ ਹੀ ਜਿਹੜਾ ਹੈਗਾ ਉਹਨਾਂ ਲਈ ਸਬਜ਼ੀ ਦਾ ਪ੍ਰਬੰਧ ਕੀਤਾ ਗਿਆ ਤੇ ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਅ, ਗੱਲਬਾਤ ਉਹਨਾਂ ਲੋਕਾਂ ਦੇ ਨਾਲ ਕਰਦੇ ਹੈਗੇ ਜਿਹੜੇ ਲੋਕ ਹਿਜਰਤ ਕਰਕੇ ਇਸ ਕੈਂਪ ਦੇ ਵਿੱਚ ਆਏ ਹੈ ਕਿ ਹਾਲਾਤ ਕਿਸ ਤਰ੍ਹਾਂ ਦੇ, ਕਿਸ ਤਰ੍ਹਾਂ ਦੇ ਹਾਲਾਤ ਹੈ, ਕਿਹੜੇ ਪਿੰਡ ਤੋਂ ਆਏ ਹੋ?
ਅਸੀਂ ਸਤਿ ਸ੍ਰੀ ਅਕਾਲ ਪਹਿਲਾਂ ਤਾਂ ਕਹਿੰਦੇ ਹੈਗੇ ਆ, ਤੁਹਾਡਾ PTC News ਦਾ ਧੰਨਵਾਦ ਕਰਦੇ ਹੈਗੇ ਆ, ਪੂਜਾ ਲੁਥਰਾ ਜੀ ਮੈਮ ਦਾ ਵੀ ਧੰਨਵਾਦ ਕਰਦੇ ਹੈਗੇ ਆ ਜਿਹੜੇ ਇੱਥੇ ਸਾਡੀ ਸਾਰ ਲੈਣ ਆਇਆ। ਦੇਖੋ, ਸਾਡੇ ਪਿੰਡ ਦੇ ਵਿੱਚ ਗੁੱਦੜ ਪੈਣੀ ਘੁਰਕਾ ਜਿਹੜੀ ਹੈਗੀ ਹੈ ਉਹ ਹੜ੍ਹ ਦੀ ਪੀੜਤ ਵਿੱਚ ਚੰਗੀ ਤਰ੍ਹਾਂ ਆ ਚੁੱਕੀ ਹੈਗੀ। ਉੱਥੇ ਤਿੰਨ ਤਿੰਨ ਚਾਰ ਚਾਰ ਫੁੱਟ ਪਾਣੀ ਹੋ ਚੁੱਕਿਆ ਹੈਗਾ ਜਿਹੜਾ, ਤੇ ਅਸੀਂ ਪਸ਼ੂ ਲੈ ਕੇ ਰਾਤ ਨੂੰ ਇੱਥੇ ਪਹੁੰਚੇ ਹੈਗੇ ਹਾਂ ਬਾਰਾਂ ਇੱਕ ਵਜੇ, ਤੇ ਰਾਤ ਨੂੰ ਆਦੇ ਕੋਲੋਂ ਹੀ ਜਿਹੜਾ ਥੋੜਾ ਬਹੁਤ ਰੋਟੀ ਪਾਣੀ ਦਾ ਪ੍ਰਬੰਧ ਕੀਤਾ ਦੋ ਤਿੰਨ ਵਜੇ। ਤੇ ਬਹੁਤ ਮਾੜਾ ਟਾਈਮ ਆ ਗਿਆ ਹੈਗਾ ਸਾਡੇ ਵਾਸਤੇ। ਤੇ ਮੈਮ ਪਹੁੰਚੇ ਨੇ ਜਿਹੜਾ ਸਾਡਾ ਸਾਰ ਲੈ ਰਹੇ ਨੇ। ਇਹ ਦੇਖੋ, ਕੱਚਾ ਰਾਸ਼ਨ ਵੀ ਦੇ ਰਹੇ ਨੇ, ਲੰਗਰ ਵੀ ਦੇ ਰਹੇ ਨੇ। ਤੇ ਅਸੀਂ ਚਾਹੁੰਦੇ ਹੈਗੇ ਹਾਂ ਵੀ ਸਾਡੀ ਜਿਹੜੀ ਹੈਗੀ ਹੈ ਬਾਰਡਰ ਪੱਟੀ ਦੀ ਸਾਰ ਲਈ ਜਾਵੇ। ਇੱਕ ਅਸੀਂ ਇਹ ਗੱਲ ਕਹਿੰਦੇ ਹੈਗੇ ਹਾਂ ਵੀ ਜਿੱਦਾਂ ਜਦੋਂ ਬਲੱਡ ਫਲੱਡ ਆਉਂਦਾ ਹੈ ਉਦੋਂ ਮਤਲਬ ਕਿ ਤੇ ਜਦੋਂ ਜੰਗ ਲੱਗਦੀ ਹੈਗੀ ਹੈ, ਉਦੋਂ ਸਾਡੇ ਜਿਹੜੇ ਹੈਗੇ ਨੇ ਬੱਚੇ, ਉਹਨਾਂ ਨੂੰ ਪਿੱਛੇ ਜਾਣਾ ਪੈਂਦਾ, ਉਹਨਾਂ ਦੀ ਪੜ੍ਹਾਈ ਖਰਾਬ ਹੁੰਦੀ ਹੈ ਤੇ ਸਾਨੂੰ ਫਿਰ ਜਿਹੜਾ ਹੈਗਾ ਪੜ੍ਹਾਈ ਦੇ ਵਿੱਚੋਂ ਪਿਛੜ ਜਾਂਦੇ ਗਿਆ, ਉਹਨਾਂ ਨੌਕਰੀਆਂ ਤੋਂ ਪਿੱਛੇ ਰਹਿ ਜਾਂਦੇ ਆ। ਸਾਡੇ ਬਾਰਡਰ ਪੱਟੀ ਦਾ ਕੋਟਾ ਜਿਹੜਾ ਹੈਗਾ ਉਹ ਵਾਲਾ ਵੱਖਰਾ ਰੱਖਿਆ ਜਾਵੇ। ਫਿਰ
ਨਹੀਂ, ਕੋਈ ਆਇਆ ਨਹੀਂ ਤੁਹਾਡੇ ਕੋਲੇ ਸਰਕਾਰ ਦਾ ਕੋਈ ਅਧਿਕਾਰੀ ਕੋਈ ਇੱਥੇ ਜਿਹੜਾ ਹੈਗਾ ਤੁਹਾਨੂੰ ਜਿਹੜਾ ਹੈਗਾ ਇੱਥੇ ਕੋਈ ਰਾਸ਼ਨ ਪਾਣੀ ਦੇਣ, ਤੁਹਾਨੂੰ ਪੁੱਛਣ ਕੀ ਜਿਹੜਾ ਹੈਗਾ ਤੁਹਾਨੂੰ ਕਿਸ ਚੀਜ਼ ਦੀ ਜਿਹੜੀ ਭੁੱਖ ਹੈ, ਰੋਟੀ ਤੁਹਾਨੂੰ ਖੜਦੀ ਹੈ, ਚਾਹ ਪੀਤੀ ਕਿ ਨਹੀਂ ਪੀਤੀ?
ਨਹੀਂ ਜੀ, ਅਜੇ ਨਹੀਂ ਕਿਸੇ ਨੇ ਸਾਰ ਲਈ ਸਾਡੀ ਜੀ। ਮੈਮ ਹੀ ਹੈ ਜਿਹੜੇ ਸਾਡੇ ਉੱਥੇ ਉੱਥੇ ਘਰਾਂ ਵਿੱਚ ਵੀ ਜਾ ਕੇ ਪੁੱਛਦੇ ਰਹੇ ਗਏ ਆ, ਇੱਥੇ ਵੀ ਆ ਰਹੇ ਨੇ ਰਾਹਤ ਕੈਂਪ। ਦੇਖੋ, ਰਾਤ ਨੂੰ ਇਸ ਟਾਈਮ ਸਭ ਆਪਦੀ ਆਪਦੇ ਸੌਂ ਗਏ ਹੈਗੇ ਨੇ, ਸਿਰਫ ਮੈਮ ਹੀ ਹੈਗੇ ਜਿਹੜੇ ਰਾਤ ਨੂੰ ਇੱਥੇ ਆ ਕੇ ਸਾਡੇ ਕੋਲ, ਹਾਂਜੀ, ਤੇ ਅਸੀਂ ਇੱਕ ਇਹ ਵੀ ਕਰਦੇ ਹੈਗੇ ਰਿਕੁਐਸਟ ਵੀ ਲਾਧੂਕਾ ਮੰਡੀ ਦੇ ਦਾਣਾ ਮੰਡੀ ਦੇ ਵਿੱਚ ਜਿਹੜੀਆਂ ਦੁਕਾਨਾਂ ਹੈਗੀਆਂ ਨੇ ਆੜ੍ਹਤ ਦੀਆਂ, ਇਹ ਸਾਰੇ ਸ਼ਟਰ ਖੋਲ੍ਹੇ ਜਾਣ, ਕਿਉਂਕਿ ਅਸੀਂ ਜਿਹੜਾ ਆਪਦਾ ਸਮਾਨ ਕੁਛ ਹੈਗਾ ਜਾਂ ਅਸੀਂ ਉੱਥੇ ਰਹਿ ਸਕੀਏ, ਸਾਡੇ ਬੱਚੇ ਹੈਗੇ ਨੇ, ਉਹਨਾਂ ਨੂੰ ਪੱਖਾ ਪੁੱਖਾ ਲਾ ਕੇ ਦੇ ਸਕੀਏ, ਜਿਹੜੇ ਕਿ ਇੱਥੇ ਤੁਸੀਂ ਦੇਖ ਹੀ ਰਹੇ ਜੇ ਮੱਛਰ ਬਹੁਤ ਜ਼ਿਆਦਾ ਹੈਗਾ।
ਸੇਵਾ ਕਰ ਰਹੇ ਹੈ ਜਿਹੜੀ ਹੈ ਨਾ।
ਹਾਂਜੀ।
ਕੀ ਹਾਲਾਤ ਕਿਸ ਤਰ੍ਹਾਂ ਦੇ ਹੈ ਜੀ? ਮਤਲਬ ਜਿਹੜਾ ਹੈਗਾ ਖੁੱਲੇ ਆਸਮਾਨ ਦੇ ਹੇਠ ਜਿਹੜਾ ਆਉਣਾ ਬੜਾ ਔਖਾ ਹੈ, ਘਰ ਜਦੋਂ ਛੱਡ ਕੇ ਆਪਾਂ ਆਉਂਦੇ ਹਾਂ।
ਬਹੁਤ ਔਖੇ।
ਹੂੰ ਪਾਣੀ ਆ ਗਿਆ ਚਾਰੇ ਪਾਸੇ, ਘਰ ਦਾ ਸਮਾਨ ਜਿਹੜਾ ਪਾਣੀ 'ਚ ਹੈ।
ਹਾਂਜੀ ਹਾਂਜੀ। ਹਾਂਜੀ, ਥੋੜ੍ਹਾ ਬਹੁਤਾ ਉੱਚਾ ਕਰਕੇ ਆਏ ਹਾਂ।
ਅੱਛਾ, ਤੇ ਪਰ ਇੱਥੇ ਆਇਆ ਕੋਈ ਸਰਕਾਰ ਦਾ ਕੋਈ ਅਧਿਕਾਰੀ ਆਇਆ, ਕੋਈ ਐਮਐਲਏ ਕੋਈ ਆਇਆ?
ਹਾਂਜੀ। ਨਹੀਂ ਸਰ, ਹਜੇ ਨਹੀਂ ਆਇਆ ਕੋਈ ਵੀ।
ਅੱਛਾ,
ਹਾਂਜੀ, ਲੁਥਰਾ ਮੈਮ ਜੀ ਆਏ ਨੇ, ਪੂਜਾ ਲੁਥਰਾ ਮੈਮ, ਉਹ ਸਾਰ ਲੈ ਰਹੇ ਨੇ ਸਾਡੀ।
ਹੂੰ
ਹਾਂਜੀ।
ਲੱਗਦਾ ਨਹੀਂ ਕਿ ਜਿਹਨੂੰ ਆਪਾਂ ਐਮਐਲਏ ਕਿਸੇ ਨੂੰ ਬਣਾਉਨੇ ਆ ਜਾਂ ਕੋਈ ਅਫਸਰ ਹੈਗੇ, ਉਹਨਾਂ ਦੀਆਂ ਜ਼ਿੰਮੇਵਾਰੀਆਂ ਬਣਦੀਆਂ, ਸਰਕਾਰ ਦੀਆਂ ਜ਼ਿੰਮੇਵਾਰੀਆਂ ਬਣਦੀਆਂ ਹੈਗੀਆਂ, ਜੇਕਰ ਇਸ ਤਰ੍ਹਾਂ ਦਾ ਕੋਈ ਔਖਾ ਵੇਲਾ ਆਉਂਦਾ ਤਾਂ ਮਦਦ ਕੀਤੀ ਜਾਵੇ, ਸਾਰ ਲੈਣੀ ਚਾਹੀਦੀ ਉਹਨਾਂ ਨੂੰ?
ਹਾਂਜੀ, ਲੈਣੀ ਚਾਹੀਦੀ, ਲੇਕਿਨ ਲੈ ਨਹੀਂ ਰਹੇ।
ਅੱਛਾ।
ਹਾਂਜੀ, ਮੈਮ ਜੀ ਨੇ ਜੋ ਰਾਤ ਨੂੰ ਵੀ ਆਉਂਦੇ ਨੇ, ਸਾਰ ਲੈ ਕੇ ਜਾਂਦੇ ਨੇ ਸਾਡੀ। ਹਾਂਜੀ।
ਸੋ ਇੱਥੇ ਸਮਾਜ ਸੇਵੀ ਸੰਸਥਾਵਾਂ ਦੇ ਜਿਹੜੇ ਲੋਕ ਹੈਗੇ, ਜਿਹੜੇ ਦਿਨ ਰਾਤ ਜਿਹੜਾ ਹੈਗਾ ਲੋਕਾਂ ਦੀ ਸੇਵਾ ਕਰ ਰਹੇ, ਹਾਲਾਂਕਿ ਸਰਕਾਰ ਜਾਂ ਜਿਹੜੇ ਨੁਮਾਇੰਦੇ ਹੁੰਦੇ ਆ ਉਹਨਾਂ ਦੀਆਂ ਜ਼ਿੰਮੇਵਾਰੀਆਂ ਬਣਦੀਆਂ, ਲੇਕਿਨ ਉਹ ਜਿਹੜੀ ਜ਼ਿੰਮੇਵਾਰੀ ਹੈਗੀ ਅੱਜ ਸਮਾਜ ਸੇਵੀ ਸੰਸਥਾਵਾਂ ਦੇ ਜਿਹੜੇ ਲੋਕ ਨਿਭਾ ਰਹੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਕੀ ਹੈ ਕਿ ਜੀ ਕਿਹਾ ਜਾ ਰਿਹਾ ਕਿ ਤੁਸੀਂ ਜਿਹੜਾ ਹੈਗਾ ਚਾਹੇ ਪਿੰਡਾਂ 'ਚ ਜਾ ਰਹੇ ਹੋ ਜਾਂ ਫਿਰ ਇੱਥੇ ਰਾਹਤ ਕੈਂਪ 'ਚ ਆਏ ਹੋ, ਕਿਸ ਤਰ੍ਹਾਂ ਦੇ ਨਾਲ ਸੇਵਾ ਕਰ ਰਹੇ ਹੋ?
ਹਾਂਜੀ, ਸਭ ਤੋਂ ਪਹਿਲੇ ਤਾਂ ਅ, ਨਮਸਕਾਰ ਜੀ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਅ, ਜਿਹੜੇ ਇੱਥੇ ਹੜ੍ਹ ਪੀੜਿਤ ਲੋਕ ਨੇ, ਅ, ਉਹਨਾਂ ਦੇ ਜਿਹੜਾ ਸਭ ਕੁਝ ਦਿਖਾ ਰਹੇ ਹੋ, ਇੱਕ ਇੱਕ ਜਿਹੜੀ ਅ, ਚੀਜ਼ ਨੂੰ ਕਵਰ ਕਰ ਰਹੇ ਹੋ। ਅ, ਹੜ੍ਹ ਪ੍ਰਭਾਵਿਤ ਇਲਾਕੇ ਨੇ ਜੀ, ਇਹਦੇ 'ਚ ਕੋਈ ਦੋ ਰਾਏ ਨਹੀਂ ਕਿ ਪਾਣੀ ਦਾ ਪੱਧਰ ਬਹੁਤ ਵੱਧ ਚੁੱਕਿਆ ਹੈ ਔਰ ਪਾਣੀ ਦਾ ਪੱਧਰ ਵਧਣ ਕਰਕੇ ਲੋਕਾਂ ਦਾ ਜਿਹੜਾ ਜਨਜੀਵਨ ਹੈ ਪੂਰੀ ਤਰ੍ਹਾਂ ਅਸਤ ਵਿਅਸਤ ਹੋ ਚੁੱਕਿਆ ਹੈ, ਕਿਉਂਕਿ ਕਿਤੇ ਨਾ ਕਿਤੇ ਜਦੋਂ ਇਸ ਤਰ੍ਹਾਂ ਦੀ ਕੋਈ ਮਾਰ ਪੈਂਦੀ, ਆਪਦਾ ਆਉਂਦੀ ਹੈ, ਤਾਂ ਮ- ਕਿਤੇ ਨਾ ਕਿਤੇ ਸਾਡਾ ਜਿਹੜਾ ਆਰਥਿਕ ਸਤਰ ਹੈ ਉਹ ਬਹੁਤ ਪਿਛੜ ਜਾਂਦਾ ਹੈ, ਕਿਉਂਕਿ ਜਿਹੜੇ ਲੋਕਾਂ ਦੀ ਜੀਵਿਕਾ ਹੈ, ਇਸ ਪਾਸੇ ਸਾਡੇ ਆ ਸਰਹੱਦੀ ਇਲਾਕੇ ਦੇ ਜਿਹੜੇ ਲੋਕ ਨੇ, ਅ, ਪਿੰਡਾਂ ਦੇ ਲੋਕ ਨੇ, ਉਹਨਾਂ ਦੀ ਜਿਹੜੀ ਜੀਵਿਕਾ ਹੈ ਟੋਟਲੀ ਡਿਪੈਂਡ ਕਰਦੀ ਹੈ ਉਹਨਾਂ ਦੀ ਫਸਲ ਉੱਤੇ। ਤੇ ਇਸ ਟਾਈਮ ਜਿਹੜਾ ਪਾਣੀ ਦਾ ਪੱਧਰ ਵਧਣ ਕਰਕੇ ਜਿਹੜਾ ਉਹਨਾਂ ਦੀ ਫਸਲ ਹੈ ਉਹ ਪੂਰੀ ਤਰ੍ਹਾਂ ਪਾਣੀ ਵਿੱਚ ਡੁੱਬ ਚੁੱਕੀ ਹੈ ਔਰ ਨਾਲ ਹੀ ਜਿਹੜੇ ਉਹਨਾਂ ਦੇ ਘਰ ਨੇ, ਟਾਹਣੀਆਂ ਨੇ, ਉਹ ਸਾਰੇ ਦੇ ਸਾਰੇ ਜਿਹੜੇ ਚਾਰੋਂ ਪਾਸੇ ਜਿਹੜੇ ਪਾਣੀ ਦੇ ਨਾਲ ਘਿਰ ਚੁੱਕੇ ਨੇ।
ਔਰ ਲੋਕਾਂ ਨੂੰ ਇਸ ਟਾਈਮ ਇਹ ਹਾਲਾਤ ਬਣ ਚੁੱਕੇ ਨੇ ਕਿ ਉਹਨਾਂ ਨੂੰ ਆਪਣੇ ਘਰਾਂ ਚੋਂ ਨਿਕਲ ਕੇ ਜਿਹੜਾ ਇਹ ਰਾਹਤ ਕੈਂਪਾਂ ਦੇ ਵਿੱਚ ਆਉਣਾ ਜ਼ਰੂਰੀ ਬਣ ਗਿਆ ਹੈ। ਔਰ ਕਿਤੇ ਨਾ ਕਿਤੇ ਦੇਖਿਆ ਜਾਵੇ ਅ, ਤਾਂ ਅ, ਪ੍ਰਸ਼ਾਸਨਿਕ ਅਧਿਕਾਰੀ ਆਪਣੀ ਡਿਊਟੀ ਜਿਹੜੀ ਪੂਰੀ ਤਰ੍ਹਾਂ ਨਿਭਾ ਰਹੇ ਨੇ ਔਰ ਉਹਨਾਂ ਵੱਲੋਂ ਜਿਹੜਾ ਪ੍ਰੋਪਰ ਇੱਕ ਅਲਰਟ ਵੀ ਜਾਰੀ ਕੀਤਾ ਗਿਆ ਕਿ ਪਾਣੀ ਦਾ ਪੱਧਰ ਵੱਧ ਚੁੱਕਿਆ ਹੈ, ਤਾਂ ਆਪਣੇ ਘਰਾਂ ਦੇ ਵਿੱਚ ਨਿਕਲ ਕੇ ਸੁਰੱਖਿਅਤ ਥਾਵਾਂ ਤੇ ਤੁਸੀਂ ਉੱਥੇ ਪਹੁੰਚ ਕਰੋ। ਰਾਹਤ ਕੈਂਪ ਵੀ ਬਣਾਏ ਗਏ ਨੇ ਜੀ।
ਹੈ ਕਿ ਤੁਹਾਡੀ ਜਿਹੜੀ ਸੰਸਥਾ ਹੈਗੀ, ਕਿ ਮੋਟਿਵ ਕੀ ਹੈ ਉਹਦਾ, ਕਿ ਕਿਸ ਤਰ੍ਹਾਂ ਦੇ ਨਾਲ ਜਿਹੜਾ ਹੈ
ਬਾਈ ਇੱਕੋ ਸਾਡੀ ਸੰਸਥਾ ਦਾ ਇੱਕੋ ਹੀ ਮੋਟਿਵ ਹੈ, ਵੱਧ ਤੋਂ ਵੱਧ ਸੇਵਾ ਕਰਨੀ। ਜੋ ਸਾਡੀ ਸੁਸਾਇਟੀ ਇਹ ਕਰ ਰਹੀ ਹੈ, ਇਹ ਸਾਡੀ ਇੱਕ ਟੀਮ ਵਰਕ ਇੱਕ ਸੇਵਾ ਕਰ ਰਹੀ ਹੈ। ਉਹ ਕਹਿੰਦੇ ਨਾ, ਇੱਕ ਚਿੜੀ ਜਦੋਂ ਆਲਣਾ ਬਣਾਉਂਦੀ ਏ ਤਾਂ ਆਲਣੇ ਨੂੰ ਛੱਡਣਾ ਬੜਾ ਔਖਾ ਹੁੰਦਾ ਹੈ, ਤੇ ਇਹ ਤਾਂ ਫਿਰ ਆਪਦਾ ਘਰ ਏ, ਇਹਨਾਂ ਦਾ ਘਰ ਛੱਡਣਾ ਬੜਾ ਔਖਾ ਹੈ। ਤੇ ਕਹਿੰਦੇ ਜੋ ਤਨ ਲਾਗੇ ਸੋ ਤਨ ਜਾਣੇ, ਬੜਾ ਔਖਾ ਹੈ। ਤੇ ਜਦੋਂ ਇਹਨਾਂ ਨੂੰ ਵੇਖਦੇ ਆ, ਸਾਡਾ ਆਪਦੇ ਦਿਲ ਨੂੰ ਕੁਛ ਹੋਣ ਲੱਗ ਪੈਂਦਾ। ਤੇ ਅਸੀਂ ਇਹਨਾਂ ਵਾਸਤੇ ਚੌਵੀ ਘੰਟੇ ਖੜ੍ਹੇ ਹਾਂ, ਜਦੋਂ ਇਹ ਸਾਨੂੰ ਆਵਾਜ਼ ਮਾਰਨਗੇ ਅਸੀਂ ਇਹਨਾਂ ਦੇ ਨਾਲ ਹਾਜ਼ਰ ਹਾਂ। ਤੇ ਅਸੀਂ ਹੁਣ ਵੀ ਰਾਤ ਨੂੰ ਲੈ ਕੇ ਸਾਡੇ ਕੋਲ ਇਸ ਟਾਈਮ ਹਰੇਕ ਜਿਹੜਾ ਵੀ ਰਾਹਤ ਕੇਂਦਰ ਬਣਿਆ, ਉਹਨਾਂ ਵਾਸਤੇ ਸਬਜ਼ੀ ਤੇ ਲੈ ਕੇ ਕੱਚੀ ਸਬਜ਼ੀ ਤੋਂ ਲੈ ਕੇ ਰਾਸ਼ਨ ਦੀ ਸੇਵਾ ਦਾ ਪ੍ਰਬੰਧ ਸਾਡੇ ਨਾਲ ਹੀ ਹੈ। ਤੇ ਚੌਵੀ ਘੰਟੇ ਸਾਡਾ ਨੰਬਰ ਚੱਲਦਾ ਹੈ ਪਚਾਨਵੇਂ ਛੇ ਸੌ ਇਕੱਤੀ ਤਰੇਹਠ ਹਜ਼ਾਰ। ਭਾਵੇਂ ਕਿਸੇ ਨੂੰ ਡੀਜ਼ਲ ਪਵਾਉਣਾ ਹੋਵੇ, ਚਾਹੇ ਕਿਸੇ ਨੂੰ ਬੇੜੀ ਦੀ ਲੋੜ ਹੋਵੇ, ਸਾਨੂੰ ਕੰਟੈਕਟ ਕਰਦੇ ਨੇ ਤੇ ਅਸੀਂ ਪ੍ਰਸ਼ਾਸਨ ਨੂੰ, ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਕੰਟੈਕਟ ਕਰਕੇ ਉਹਨਾਂ ਨੂੰ ਮੁਹੱਈਆ ਚੀਜ਼ ਕਰਾਉਂਦੇ ਹਾਂ। ਚਾਹੇ ਉਹ ਤਰਪਾਲ ਦੀ ਸੇਵਾ ਹੋਵੇ ਕਿਸੇ ਨੂੰ, ਕਿਉਂਕਿ ਤਰਪਾਲ ਦੀ ਬਹੁਤ ਲੋੜ ਪੈਂਦੀ ਹੈ, ਕਿਉਂਕਿ ਦਾਣੇ ਪਏ ਹੁੰਦੇ ਨੇ, ਗਿੱਲੇ ਨਾ ਹੋ ਜਾਣ, ਹੋਰ ਬਥੇਰੀਆਂ ਚੀਜ਼ਾਂ ਨੇ। ਤੇ ਸਾਡੀ ਸੁਸਾਇਟੀ ਆਪਦਾ ਪੂਰੀ ਤਰ੍ਹਾਂ ਕੰਮ ਕਰ ਰਹੀ ਹੈ। ਇਹ ਕੋਈ ਅੱਜ ਨਹੀਂ ਸੁਸਾਇਟੀ ਕੰਮ ਕਰ ਰਹੀ, ਇਸ ਤੋਂ ਪਹਿਲਾਂ ਝੱਖੜ ਆਇਆ ਸੀ ਬਕੈਨ ਵਾਲੇ, ਉਦੋਂ ਸੁਸਾਇਟੀ ਨੇ ਕੰਮ ਕੀਤਾ ਸੀ। ਕਾਂਗਰਸ ਸਰਕਾਰ ਵੱਲੇ ਜਦੋਂ ਫਤਿਹ ਕਿੱਟਾਂ ਦੀ ਘਾਟ ਪੈ ਗਈ ਸੀ, ਸਾਡੀ ਸੁਸਾਇਟੀ ਨੇ ਪੰਜ ਲੱਖ ਤੋਂ ਵੱਧ ਕਿੱਟਾਂ ਜੋ ਕਰੋਨਾ ਕਾਲ ਦੇ ਵਿੱਚ ਵੰਡੀਆਂ ਸੀ। ਉਸ ਤੋਂ ਬਾਅਦ ਦੋ ਹਜ਼ਾਰ ਤੇਈ ਵਿੱਚ ਰਾਸ਼ਨ ਦੀ ਸੇਵਾ ਸਾਡੀ ਸੁਸਾਇਟੀ ਵੱਲੋਂ ਕੀਤੀ ਗਈ। ਰੋਜ਼ੋ ਰੋਜ਼ਾਨਾ ਹੀ ਪਤਾ ਨਹੀਂ ਕਿੰਨੇ ਲੋਕਾਂ ਦੀ ਸੇਵਾ ਸਾਡੀ ਸੁਸਾਇਟੀ ਕਰਦੀ ਹੈ, ਕਿਉਂਕਿ ਇਹ ਇੱਕ ਚੀਜ਼ ਦਾ ਕੰਮ ਹੈ, ਇੱਕ ਬੰਦੇ ਦਾ ਕੰਮ ਨਹੀਂ ਹੈ, ਇਹ ਸਾਰਾ ਸਾਰੀ ਸੁਸਾਇਟੀ ਦੇ ਨਾਲ ਮਿਲ ਕੇ ਕੰਮ ਹੈ ਜੋ ਸਾਡੀ ਸੁਸਾਇਟੀ ਕਰ ਰਹੀ।
ਹਾਂਜੀ, ਇਹ ਪ- ਲੋਕਾਂ ਨੇ ਪ੍ਰੈਫਰ ਕੀਤਾ ਜੀ, ਤਾਂ ਅਸੀਂ ਇਹਨੂੰ ਰਾਹਤ ਕੈਂਪ 'ਚ ਹੀ ਫਿਰ ਅ, ਇਹਨੂੰ ਡਾਇਵਰਟ ਕਰਤਾ ਹੈਗਾ।
ਕਿੰਨੇ ਕੁ ਪਰਿਵਾਰ ਹੈ ਜਿਹੜੇ ਇੱਥੇ ਆਏ ਆ? ਔਰ ਇੱਥੇ ਮਤਲਬ ਦੇਖਣ ਚ ਆ ਰਿਹਾ ਕਾਫੀ ਪਸ਼ੂ ਵੀ ਜਿਹੜੇ ਬੰਨੇ ਪਏ ਆ।
ਹਾਂਜੀ, ਤੀਹ ਤੋਂ ਚਾਲੀ ਪਰਿਵਾਰ ਹੈਗੇ ਨੇ ਜੀ, ਕਾਫੀ ਲੋਕ ਹੈਗੇ ਨੇ ਜਿਹੜੇ ਇੱਥੇ ਆਏ ਆ।
ਤੁਸੀਂ ਕਿਸ ਤਰ੍ਹਾਂ ਮੈਨੇਜ ਕਰ ਰਹੇ ਹੋ ਇਹਨਾਂ ਨੂੰ, ਕਿਵੇਂ ਇਹਨਾਂ ਤੱਕ ਰਾਹਤ ਪਹੁੰਚਾ ਰਹੇ ਹੋ?
ਅਸੀਂ ਇਹਨਾਂ ਨੂੰ ਜੀ ਪ- ਚਾਰਾ ਵੀ ਪਹੁੰਚ ਗਿਆ ਹੈਗਾ, ਕੈਟਲ ਫੀਡ ਵੀ ਪਹੁੰਚ ਗਈ ਹੈ। ਰਾਤ ਦਾ ਇਹਨਾਂ ਨੇ ਰੋਟੀ ਵੀ ਖਾ ਲਈ ਹੈ। ਅਸੀਂ ਇਹੀ ਪੁੱਛਣ ਆਏ ਸੀ ਵੀ ਇਹਨਾਂ ਨੂੰ ਰਾਤ ਦੀ ਰੋਟੀ ਮਿਲ ਗਈ ਹੈ, ਇਹਨਾਂ ਨੇ ਖਾ ਲਈ ਹੈ। ਇਕੱਲੇ ਇਕੱਲੇ ਪਰਿਵਾਰ ਨੂੰ ਜਾ ਕੇ ਮਿਲ ਗਏ, ਮਿਲਨੇ ਹੈਗੇ ਆ। ਮੰਜੇ ਇਹਨਾਂ ਕੋਲ ਹੈਗੇ ਨੇ ਜਿਹੜੇ ਆਪਦੇ ਸਮਾਨ 'ਚ ਹੀ ਇਹਨਾਂ ਨੂੰ ਲੈ ਕੇ ਆਏ ਹੈਗੇ ਨੇ। ਹੁਣ ਇਹ ਰੋਟੀ ਖਾ ਕੇ ਆਪਦਾ ਪੈ ਜਾਣਗੇ, ਫਿਰ ਸਵੇਰੇ ਵੀ ਅਸੀਂ ਦੇਖਾਂਗੇ ਵੀ ਜੇ ਕੋਈ ਹੋਰ ਵੀ ਕਿਸੇ ਚੀਜ਼ ਦੀ ਜ਼ਰੂਰਤ ਹੈਗੀ ਤਾਂ ਅਸੀਂ ਇਹਨਾਂ ਨੂੰ ਪ੍ਰੋਵਾਈਡ ਕਰਾਂਗੇ।
ਦਿਲ ਲੱਗਦਾ। ਤੋ ਸੋ ਤੁਹਾਨੂੰ ਤਸਵੀਰਾਂ ਜਿਹੜੀਆਂ ਅਸੀਂ ਮੰਡੀ ਲਾਧੂਕਾ ਦੇ ਜਿਹੜੇ ਹੈਗੇ ਉਸ ਸਰਕਾਰੀ ਕੈਂਪ ਦੀਆਂ ਦਿਖਾ ਰਹੇ ਹੈਗੇ, ਜੋ ਸਤਲੁਜ ਦੇ ਪਾਣੀ ਦੀ ਮਾਰ ਹੇਠ ਆਏ ਲੋਕਾਂ ਦੇ ਲਈ ਜਿਹੜਾ ਬਣਾਇਆ ਗਿਆ ਹੈਗਾ, ਤਾਂ ਜੋ ਲੋਕ ਜਿਹੜੇ ਇੱਥੇ ਜਿਹੜੇ ਪਿੰਡ ਤੋਂ ਜੇਕਰ ਉਹ ਕੂਚ ਕਰਦੇ ਆ, ਹਿਜਰਤ ਕਰਦੇ ਆ, ਤਾਂ ਇੱਥੋਂ ਤੱਕ ਜਿਹੜੇ ਪਹੁੰਚਣ, ਉਹਨਾਂ ਨੂੰ ਜਿਹੜੀ ਹੈ ਹਰ ਤਰ੍ਹਾਂ ਦੀ ਜਿਹੜੀ ਹੈ ਸਹੂਲਤ ਜਿਹੜੀ ਹੈ ਮੁਹੱਈਆ ਕਰਵਾਈ ਜਾਵੇਗੀ। ਚਾਹੇ ਉਹ ਪਸ਼ੂਆਂ ਡੰਗਰਾਂ ਵਾਸਤੇ ਜਾਏ, ਚਾਹੇ ਪੱਠੇ ਦੀ ਸੇਵਾ ਹੈਗੀ, ਚਾਹੇ ਰੋਟੀ ਪਾਣੀ ਦਾ ਹੈਗਾ, ਸਾਰਾ ਪ੍ਰਬੰਧ ਕੀਤਾ ਜਾਵੇਗਾ। ਲੇਕਿਨ ਤੁਹਾਨੂੰ ਹਾਲਾਤ ਜਿਹੜੇ ਗਰਾਊਂਡ ਜ਼ੀਰੋ ਤੋਂ ਦਿਖਾਏ ਹੈ ਕਿਸ ਤਰ੍ਹਾਂ ਦੇ ਨਾਲ ਹੈਗਾ।
ਰਾਤ ਦਾ ਸਮੇਂ ਹੋ ਚੁੱਕਿਆ ਹੈਗਾ, ਲੇਕਿਨ ਇਹ ਲੋਕ ਹਲੇ ਵੀ ਜਿਹੜਾ ਹੈਗਾ ਭੁੱਖੇ ਸੀਗੇ। ਸੋ ਇਸ ਸੰਸਥਾ ਨੇ ਜਿਹੜਾ ਹੈਗਾ ਇਹਨਾਂ ਨੂੰ ਜਿਹੜਾ ਰੋਟੀ ਦਿੱਤਾ ਹੈਗਾ, ਕੱਚਾ ਰਾਸ਼ਨ ਵੀ ਦਿੱਤਾ ਹੈਗਾ, ਤਾਂ ਹਰ ਮਦਦ ਜਿਹੜਾ ਹੈਗਾ ਇਹਨਾਂ ਨੂੰ ਜਿਹੜਾ ਹੈਗਾ ਇੱਕ ਆਸ਼ਵਾਸਨ ਦਵਾਇਆ ਕਿ ਹਰ ਮ- ਤਰ੍ਹਾਂ ਦੀ ਜਿਹੜੀ ਹੈ ਮਦਦ ਉਹਨਾਂ ਤੱਕ ਜਿਹੜੀ ਪਹੁੰਚਾਇਆ ਜਾਏ। ਅਵਤਾਰ ਗਿੱਲ, PTC News, ਮੰਡੀ ਲਾਧੂਕਾ, ਫਾਜ਼ਿਲਕਾ।